ਲੋ ਆਖਰ ਕਿਸਾਨਾਂ ਦੇ ਵੱਲੋਂ ਕਰ ਦਿੱਤਾ ਉਹੀ ਵੱਡਾ ਕੰਮ ਜਿਸ ਦਾ ਕੀਤਾ ਸੀ ਥੋੜੇ ਦਿਨ ਪਹਿਲਾਂ ਐਲਾਨ। ਅੱਜ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਕਿਸਾਨਾਂ ਦੇ ਵੱਲੋਂ ਧਰਨੇ ਲਗਾ ਦਿੱਤੇ, ਰੋਸ ਮੁਜ਼ਾਹਰਾ ਕੀਤਾ ਗਿਆ। ਤਾਂ ਪਟਿਆਲਾ ਦੀ ਜੇਕਰ ਗੱਲ ਕੀਤੀ ਜਾਵੇ, ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰੇ ਦੀ ਰਿਹਾਇਸ਼ ਦੇ ਬਾਹਰ ਕਿਸਾਨਾਂ ਦੇ ਵੱਲੋਂ ਧਰਨਾ ਲਗਾ ਦਿੱਤਾ। ਇਸ ਮੌਕੇ ਕਿਸਾਨਾਂ ਦੇ ਵੱਲੋਂ ਮੰਤਰੀਆਂ ਤੇ ਵਿਧਾਇਕਾਂ ਨੂੰ ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ। ਘਰਾਂ ਦੇ ਅੰਦਰ ਹੀ ਬੈਠੇ ਰਹੇ ਮੰਤਰੀ ਤੇ ਵਿਧਾਇਕ। ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਾਲ ਦਿੱਤੀ ਸੀ ਕਿ ਅਸੀਂ ਚੰਡੀਗੜ੍ਹ ਜਾ ਕੇ ਧਰਨਾ ਲਾਵਾਂਗੇ, ਪਰ 5 ਤਰੀਕ ਦੀ ਕਾਲ ਸੀ, 4 ਤਰੀਕ ਨੂੰ ਕਿਸਾਨ ਲੀਡਰਾਂ ਦੇ ਘਰਾਂ ਦੇ ਵਿੱਚ ਪੁਲਿਸ ਆ ਕੇ ਬਹਿ ਜਾਂਦੀ ਆ, ਘਰਾਂ ਦੇ ਅੰਦਰ ਹੀ ਨਜ਼ਰਬੰਦ ਕਰ ਦਿੱਤਾ ਜਾਂਦਾ। ਉਸੇ ਤਰੀਕੇ ਦੇ ਨਾਲ ਅੱਜ ਕਿਸਾਨਾਂ ਨੇ
ਆ ਪੱਕੇ ਕਰਾਉਣ ਦੇ ਵਾਸਤੇ ਜਾਂ ਉਹਨਾਂ ਦੀਆਂ ਰਜਿਸਟਰੀਆਂ ਦੇ ਨਾਲ ਕਰਾਉਣ ਦੇ ਵਾਸਤੇ, ਪਾਣੀ ਨੂੰ ਬਚਾਉਣ ਦੇ ਵਾਸਤੇ, ਜਿਹੜਾ ਪਾਣੀ ਗੰਧਲਾ ਹੋ ਰਿਹਾ, ਜਿਹੜੀ ਜ਼ਮੀਨ ਖਰਾਬ ਹੋ ਰਹੀ ਆ, ਉਹਨੂੰ ਬਚਾਉਣ ਦੇ ਵਾਸਤੇ, ਪੰਜਾਬ ਦੇ ਵਾਤਾਵਰਨ ਨੂੰ ਬਚਾਉਣ ਦੇ ਵਾਸਤੇ ਇਹ ਸਾਰੀਆਂ ਮੰਗਾਂ ਜਿਹੜੀਆਂ ਆ ਉਹ ਉਸ 4 ਤਰੀਕ ਦੀ ਮੀਟਿੰਗ ਵਿੱਚ ਸ਼ਾਮਲ ਸੀ। ਪਰ ਭਗਵੰਤ ਮਾਨ ਸਰਕਾਰ ਜਿਹੜਾ ਆ ਉਹ 8 ਮੰਗਾਂ ਤੇ ਗੱਲ ਕਰਕੇ ਭਗਵੰਤ ਸੀਐਮ ਸਾਹਿਬ ਜਿਹੜੇ ਆ ਉੱਥੋਂ ਚਲੇ ਗਏ ਔਰ ਇਹ ਗੱਲ ਕਹਿ ਕੇ ਗਏ ਵੀ ਤੁਸੀਂ ਮੇਰੇ ਨਾਲ ਹੁਣੇ ਹੀ ਫੈਸਲਾ ਕਰੋ ਵੀ 5 ਤਰੀਕ ਦਾ ਧਰਨਾ ਜਿਹੜਾ ਤੁਸੀਂ ਲਾਓਗੇ ਜਾਂ ਨਹੀਂ ਲਾਓਗੇ। ਉੱਥੇ ਸਾਡੇ ਸਾਥੀਆਂ ਨੇ ਕਿਹਾ ਵੀ 5 ਤਰੀਕ ਦਾ ਧਰਨੇ ਦੇ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਤੋਂ ਬਾਅਦ 2-4 ਮਿੰਟ ਦੇ ਵਿੱਚ ਅਸੀਂ ਆਪਣੀ ਸਾਂਝੀ ਮੀਟਿੰਗ ਕਰਕੇ ਅਸੀਂ ਉਹਦਾ ਤਾਂ ਫੈਸਲਾ ਲੈ ਲਵਾਂਗੇ। ਤੇ ਉਹਦੇ 'ਚ ਗੱਲ ਇਹ ਸੀ ਵੀ ਮਤਲਬ ਜੇ 8 ਮੰਗਾਂ ਜਾਂ 10 ਮੰਗਾਂ ਤੇ ਜਿਹੜੀ ਗੱਲਬਾਤ ਹੋਈ ਸੀ ਉਹਨਾਂ ਤੇ ਸਹਿਮਤੀ ਬਣ ਜਾਂਦੀ ਤੇ ਬਾਕੀ ਧਰਨਾ ਜਿਹੜਾ ਆ ਉਹ ਉਮੀਦ ਸੀ ਵੀ ਧਰਨਾ ਅੱਗੇ ਜਾ ਸਕਦਾ ਸੀ ਜਾਂ ਪੋਸਟਪੋਨ ਕੀਤਾ ਜਾ ਸਕਦਾ। ਤੇ ਉਸ ਸਰਕਾਰ ਉਸ ਦੀ ਜਿਹੜੀ ਸਾਰੀ ਉਸ ਦਿਨ ਵੀ ਨਿੰਦਿਆ ਹੋਈ ਆ ਔਰ ਭਗਵੰਤ ਮਾਨ ਨੇ ਕਿਹਾ ਵੀ ਨਹੀਂ, ਇਹ ਸਰਕਾਰ, ਇਹ ਜਿਹੜੇ ਕਿਸਾਨ ਹੈਗੇ ਆ ਇਹ ਐਵੇਂ ਹੀ ਕਹਿ ਰਹੇ ਸੀ, ਮੈਨੂੰ ਧਮਕਾ ਰਹੇ ਸੀ ਜਾਂ ਇਹ ਗੱਲ ਕਹਿ ਰਹੇ ਸੀਗੇ ਵੀ ਅਸੀਂ ਧਰਨਾ ਤਾਂ ਲਾਵਾਂਗੇ ਲਾਵਾਂਗੇ। ਕਿਸਾਨ ਜਿਹੜੇ ਆ ਏਡੇ ਬੇਵਕੂਫ ਨਹੀਂ ਹੈ ਜਾਂ ਏਡੇ ਉੱਦਾਂ ਨਹੀਂ ਹੈ ਵੀ ਮਤਲਬ ਜਦੋਂ ਜਦੋਂ ਮਰਜ਼ੀ ਉਗਰਵਾਦ ਨਹੀਂ ਪੈਦਾ ਕਰਦੇ। ਸਾਡੀ ਤਾਂ ਸਮਝ ਇਹ ਹੈਗੀ ਆ ਵੀ ਅਸੀਂ ਜਿਹੜਾ ਆ ਉਹ ਸ਼ਾਂਤਮਈ ਢੰਗ ਦੇ ਨਾਲ ਆਪਣਾ ਸੰਘਰਸ਼ ਜਿਹੜਾ ਆ ਉਹਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਆਪਣੀਆਂ ਮੰਗਾਂ ਮਨਵਾਉਣਾ ਚਾਹੁੰਦੇ ਹਾਂ। ਪਰ ਭਗਵੰਤ ਮਾਨ ਸਰਕਾਰ ਜਿਹੜੇ ਆ, ਭਗਵੰਤ ਮਾਨ ਜਿਹੜਾ ਆ ਉਸ ਦਿਨ ਜਿਹੜਾ ਆ ਉਹ ਮੀਟਿੰਗ ਛੱਡ ਕੇ ਵਿੱਚ ਚਲੇ ਗਏ। ਉਹਦੀ ਉਸ ਦਿਨ ਵੀ ਨਿੰਦਾ ਹੋਈ ਆ, ਅੱਜ ਵੀ ਨਿੰਦਾ ਹੋ ਰਹੀ ਆ। ਤੇ ਉਸ ਤੋਂ ਬਾਅਦ ਕਿਸਾਨਾਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਮੀਟਿੰਗ ਕਰਕੇ ਫੈਸਲਾ ਲਿਆ ਵੀ 10 ਤਰੀਕ ਨੂੰ ਪੂਰੇ ਜਿਹੜੇ ਆਮ ਆਦਮੀ ਪਾਰਟੀ ਦੇ 92 ਐਮਪੀ ਹੈਗੇ ਉਹਨਾਂ ਦੇ ਘਰਾਂ ਦੇ ਮੂਹਰੇ ਜਿਹੜੇ ਧਰਨੇ ਲਗਾਏ ਜਾਣਗੇ। ਇਸ ਕੰਟੈਸਟ ਦੇ ਵਿੱਚ ਜਿਹੜੇ ਆ ਅੱਜ ਸੰਕੇਤਕ ਧਰਨੇ ਔਰ ਚੇਤਾਵਨੀ ਧਰਨੇ ਆ ਭਈ ਸਰਕਾਰ ਜਿਹੜੀ ਆ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰੇ ਔਰ ਗੱਲਬਾਤ ਕਰਕੇ ਕਿਸਾਨਾਂ ਦੀਆਂ ਮੰਗਾਂ ਦਾ ਨਿਪਟਾਰਾ ਕਰੇ।
ਮੈਂ ਲਗਾ ਰਹੇ ਆ, ਧਰਨਾ ਲਗਾਇਆ ਜਾ ਰਿਹਾ, ਕੀ
ਮੈਂ ਰਜਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਯੂਨੀਅਨ ਉਗਰਾਹਾਂ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ 4 ਤਰੀਕ ਨੂੰ ਭਗਵੰਤ ਮਾਨ ਜੀ ਨਾਲ ਮੀਟਿੰਗ ਹੋਈ ਸੀ ਐਸਕੇਐਮ ਦੀ, ਉਹਦੇ ਵਿੱਚ ਜਿਹੜੀਆਂ ਮੰਗਾਂ ਸੀਗੀਆਂ, ਭਗਵੰਤ ਮਾਨ ਜੀ ਨੇ ਕਿਹਾ ਵੀ ਇਹ ਮੰਗਾਂ ਮੇਰੇ ਨਾਲ ਸੰਬੰਧਿਤ ਨਹੀਂ, ਜਦੋਂ ਕਿ ਐਸਕੇਐਮ ਨੇ ਕਿਹਾ ਵੀ 18 ਦੀਆਂ 18 ਮੰਗਾਂ ਜਿਹੜੀਆਂ ਨੇ ਇਹ ਪੰਜਾਬ ਨਾਲ ਸੰਬੰਧਿਤ ਨੇ, ਜਿਹਦੇ 'ਚ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਮੰਗਾਂ, ਬਹੁਤ ਸਾਰੀਆਂ ਉਹ ਮੰਗਾਂ ਸੀ ਜਿਹੜੀਆਂ ਪੰਜਾਬ ਸਰਕਾਰ ਨੇ ਹੱਲ ਕਰਨੀਆਂ, ਕਿਉਂਕਿ ਐਗਰੀਕਲਚਰ ਦਾ ਮੈਟਰ ਵੀ ਪੰਜਾਬ ਸਰਕਾਰ ਦਾ, ਸਟੇਟ ਦਾ ਮੈਟਰ ਆ। ਉਹਦੇ ਵਿੱਚ ਨਵੀਂ ਖੇਤੀ ਨੀਤੀ ਜਿਹੜੀ ਬਣਾਈ ਆ, ਉਹਦੇ 'ਚ ਕੁਝ ਘਾਟਾਂ ਸੀ, ਉਹ ਘਾਟਾਂ ਨੂੰ ਪੂਰਾ ਕਰਨ ਦੇ ਲਈ ਵੀ ਸਾਰੀਆਂ ਗੱਲਾਂ ਬਾਤਾਂ ਹੋਣੀਆਂ ਸੀ। ਔਰ ਜਦੋਂ ਭਗਵੰਤ ਮਾਨ ਨੂੰ ਪੁੱਛਿਆ ਗਿਆ ਵੀ ਕਿੰਨਾ ਕੁ ਟਾਈਮ ਆ, ਉਹ ਕਹਿੰਦਾ ਵੀ ਮੇਰੇ ਕੋਲ 2 ਘੰਟੇ ਤੱਕ ਦਾ ਟਾਈਮ ਹੈਗਾ, ਖੁੱਲ੍ਹਾ ਟਾਈਮ ਆ, ਤੁਸੀਂ ਜਿੰਨੇ ਚਿਰ ਮਰਜ਼ੀ ਲਾਓ। ਜਦੋਂ ਮੰਗਾਂ ਤੇ ਗੱਲ ਹੋ ਰਹੀ ਸੀ ਤੇ ਉਹਦੇ ਵਿੱਚ ਜਦੋਂ 8 ਮੰਗਾਂ ਤੇ ਗੱਲ ਹੋਈ ਤੇ ਉਹਨੇ ਇੱਕ ਮੰਗ ਤੇ ਸਹਿਮਤੀ ਦਿੱਤੀ ਕਿ ਝੋਨੇ ਦਾ ਜਿਹੜੀ ਲੁਆਈ ਆ ਉਹ ਅਸੀਂ 1 ਜੂਨ ਤੋਂ ਸਟਾਰਟ ਕਰਨ ਦੇ ਬਾਰੇ ਸਹਿਮਤੀ ਦਿੰਦੇ ਆ। ਆ ਵਰਗੀ 8ਵੀਂ ਮੰਗ ਦੇ ਉੱਤੇ ਜਾ ਕੇ ਭਗਵੰਤ ਮਾਨ ਨੇ 9ਵੀਂ ਮੰਗ ਦੇ ਉੱਤੇ ਇਹ ਗੱਲ ਕਹੀ ਕਿ ਜਿਹੜਾ ਤੁਸੀਂ ਧਰਨਾ 5 ਤਰੀਕ ਨੂੰ ਚੰਡੀਗੜ੍ਹ ਲਾ ਰਹੇ ਹੋ, ਉਹ ਧਰਨਾ ਲਾਓਗੇ ਜਾਂ ਨਹੀਂ? ਤੇ ਕਿਸਾਨੀ ਨੇ ਕਿਹਾ ਕਿ ਤੁਸੀਂ ਇਹਦੇ ਸੰਬੰਧ 'ਚ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਇਹਦੇ ਸੰਬੰਧ 'ਚ ਅਸੀਂ ਐਸਕੇਐਮ ਦੀ ਮੀਟਿੰਗ ਕਰਕੇ ਆਪਣਾ ਫਾਈਨਲ ਫੈਸਲਾ ਕਰਾਂਗੇ। ਤੇ ਭਗਵੰਤ ਮਾਨ ਤੈਸ਼ 'ਚ ਆ ਕੇ ਐਂ ਬੋਲਿਆ ਵੀ ਹੁਣ ਤੁਸੀਂ ਧਰਨਾ ਹੀ ਲਾ ਲਓ ਔਰ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ ਉਹ ਵੀ ਮੰਗਾਂ ਕੈਂਸਲ ਕੀਤੀਆਂ ਜਾਂਦੀਆਂ। ਔਰ ਜਿਸ ਢੰਗ ਦੇ ਨਾਲ ਭਗਵੰਤ ਮਾਨ ਨੇ ਉਸ ਐਸਕੇਐਮ ਦੇ ਬਜ਼ੁਰਗ ਸਾਥੀਆਂ ਦੀ ਬੇਇੱਜ਼ਤੀ ਕੀਤੀ ਆ, ਉਹ ਇੱਕ ਬਹੁਤ ਵੱਡੀ ਗੱਲ ਆ, ਛੋਟੀ ਗੱਲ ਨਹੀਂ। ਉਹ ਸਮੁੱਚੀ ਕਿਸਾਨੀ ਦੀ ਗੱਲ ਨਹੀਂ, ਇੱਥੋਂ ਦੇ ਖੇਤ ਮਜ਼ਦੂਰਾਂ ਦੀ ਗੱਲ ਵੀ ਸੀ, ਇੱਥੋਂ ਦੇ ਲੁੱਟੇ ਪੁੱਟੇ ਜਾਂਦੇ ਲੋਕਾਂ ਦੀ ਗੱਲ ਵੀ ਸੀ। ਇਸ ਕਰਕੇ ਭਗਵੰਤ ਮਾਨ ਜਿਹੜਾ ਅੱਜ ਜਿਸ ਢੰਗ ਦੇ ਨਾਲ ਉਹਨੇ ਪ੍ਰਚਾਰ ਕੀਤਾ ਕਿ ਕਿਸਾਨੀ ਬਾਰ-ਬਾਰ ਧਰਨੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਆ, ਮੈਂ 3 ਕਰੋੜ ਤੋਂ ਉੱਤੇ ਪੰਜਾਬ ਦੇ ਲੋਕਾਂ ਦੀ ਰਹਿਨਮਾਈ ਕਰਦਾ। ਅਸੀਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੀ ਮੰਗ ਰੱਖੀ ਸੀ ਜਾਂ ਆਪਣੇ ਸਮੇਂ ਦੇ ਉੱਤੇ ਬਹੁਤ ਸਾਰੀਆਂ ਮੰਗਾਂ ਦੇ ਉੱਤੇ ਤੁਸੀਂ ਇਹ ਗੱਲ ਕਹਿੰਦੇ ਰਹੇ ਹੋ ਕਿ ਸਾਡੀ ਸਰਕਾਰ ਆ ਗਈ ਤੇ 23 ਫਸਲਾਂ ਦੇ ਉੱਤੇ ਐਮਐਸਪੀ ਅਸੀਂ ਇੱਕ ਚੁਟਕੀ 'ਚ ਦੇ ਦਾਂਗੇ, ਔਰ ਬਾਰ-ਬਾਰ ਇਹ ਮੰਗਾਂ ਨੂੰ ਦੁਹਰਾਉਂਦੇ ਰਹੇ ਹੋ ਕਿ ਸਾਡੀ ਸਰਕਾਰ ਆਉਣ ਤੇ ਕੋਈ ਧਰਨਾ ਨਹੀਂ ਲਾਉਣਾ ਪਊਗਾ। ਜਿਸ ਢੰਗ ਦੇ ਨਾਲ ਅੱਜ ਉਸੇ ਫੈਸਲੇ ਨੂੰ ਦੇ ਸੰਬੰਧ ਵਿੱਚ ਜੋ ਭਗਵੰਤ ਮਾਨ ਨੇ ਲੋਕਾਂ ਦੀ, ਐਸਕੇਐਮ ਦੇ ਲੀਡਰਾਂ ਦੀ ਇਨਸਲਟ ਕਰੀ ਆ, ਉਹਦੇ ਸੰਬੰਧ 'ਚ ਪੂਰੇ ਪੰਜਾਬ ਦੇ ਅੰਦਰ ਇਹ ਧਰਨੇ ਲਾਏ ਗਏ ਆ। ਔਰ ਅਸੀਂ ਇੱਥੋਂ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਕਿ ਭਗਵੰਤ ਮਾਨ ਉਹ ਕੰਧ ਤੇ ਲਿਖਿਆ ਪੜ੍ਹ ਲੈ, ਇਹ ਪੰਜਾਬ ਦੇ ਲੋਕ ਨੇ, ਇਹਨਾਂ ਨੇ ਬਹੁਤ ਸਾਰੀਆਂ ਮੂਵਮੈਂਟਾਂ ਲੜੀਆਂ ਨੇ ਤੇ ਐਸਕੇਐਮ ਜਿਹੜਾ ਦਿੱਲੀ ਤੋਂ ਜਿੱਤ ਕੇ ਆਇਆ, ਤੂੰ ਤਾਂ ਕੁਝ ਵੀ ਨਹੀਂ। ਔਰ ਜਿਸ ਢੰਗ ਦੇ ਨਾਲ ਉਹਨੇ ਪੰਜਾਬ ਦੇ ਸੜਕਾਂ ਦੇ ਉੱਤੇ ਟਿੱਪਰ ਖੜੇ ਕਰਕੇ ਕਿਸਾਨਾਂ ਨੂੰ ਬਦਨਾਮ ਕਰਕੇ ਔਰ ਪੁਲਿਸ ਨੇ ਖੁਦ ਬੈਰੀਕੇਡ ਲਾ ਕੇ ਲੋਕਾਂ ਨੂੰ ਉਸ ਦਿਨ ਪਰੇਸ਼ਾਨ ਕੀਤਾ, ਇਹਦੇ ਲਈ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਆ। ਔਰ ਭਗਵੰਤ ਮਾਨ ਅੱਜ ਵੀ ਜੇ ਇਸ ਗੱਲ ਤੇ ਨਹੀਂ ਆਉਂਦਾ ਤੇ ਆਉਣੇ ਵਾਲੇ ਸਮੇਂ 'ਚ ਉਹਨੂੰ ਇਹਦੀ ਕੀਮਤ ਜਿਹੜੀ ਸਿਆਸੀ ਕੀਮਤ ਆ।
ਅੱਜ ਜਿਹੜਾ ਧਰਨਾ ਲਾਇਆ, ਦੱਸ ਨਾਮ ਕੀ ਹੈ, ਧਰਨਾ ਕੀ ਮੰਗ ਕੀ ਹੈ?
ਅੱਜ ਦਾ ਜਿਹੜਾ ਧਰਨਾ ਹੈ, ਇਹ ਪੰਜਾਬ ਸਰਕਾਰ ਤੇ ਭਗਵੰਤ ਮਾਨ ਦੇ ਖਿਲਾਫ ਜਿਹੜਾ ਕਿਸਾਨਾਂ 'ਚ ਰੋਸ ਹੈ, ਉਹਦੇ ਸੰਬੰਧ ਦੇ ਵਿੱਚ ਲਾਇਆ ਜਾ ਰਿਹਾ ਹੈ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪਟਿਆਲੇ ਦੀਆਂ ਇਹ ਜਥੇਬੰਦੀਆਂ ਨੇ ਜਿਹੜੀਆਂ ਇਹ 'ਚ ਸ਼ਾਮਲ ਨੇ ਤੇ ਅੱਜ ਅਸੀਂ ਬਲਬੀਰ ਸਿੰਘ ਡਾਕਟਰ ਦੇ ਘਰ ਮੂਹਰੇ ਧਰਨਾ ਲਾਉਣਾ ਸੀ, ਪਰ ਉਹਨਾਂ ਦੇ ਮਾਤਾ ਦੇ ਸਵਰਗਵਾਸ ਹੋਣ ਕਾਰਨ ਇਹ ਧਰਨਾ ਹੁਣ ਹਰਮੀਤ ਸਿੰਘ ਪਠਾਨ ਮਾਜਰਾ ਦੇ ਘਰ ਮੂਹਰੇ ਲਾਇਆ ਜਾ ਰਿਹਾ ਹੈ। ਸਾਡੀਆਂ ਜਿਹੜੀਆਂ ਮੰਗਾਂ ਨੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ, ਉਹਨਾਂ ਨੂੰ ਦੱਸਣ ਵਾਸਤੇ, ਕਿਉਂਕਿ ਭਗਵੰਤ ਮਾਨ ਇਹ ਝੂਠ ਬੋਲ ਰਿਹਾ ਵੀ ਮੇਰੇ ਨਾਲ ਤਾਂ ਕੋਈ ਮੰਗਾਂ ਦਾ ਸੰਬੰਧ ਹੀ ਨਹੀਂ ਹੈਗਾ। ਉਹ ਮੰਗਾਂ ਨੇ ਜਿਹੜੀਆਂ ਅਸੀਂ ਅੱਜ ਲੋਕਾਂ ਨੂੰ ਇੱਥੇ ਦੱਸਾਂਗੇ ਤੇ ਉਸ ਦਾ ਕਿਰਦਾਰ ਅਸੀਂ ਨੰਗਾ ਕਰਾਂਗੇ।
ਮੰਗਾਂ ਕੀ ਹੈ ਆਪਣੀਆਂ?
ਸਾਡੀਆਂ ਮੰਗਾਂ ਦੇ ਵਿੱਚ ਆਬਾਦਕਾਰਾਂ ਨੂੰ ਮਾਲਕੀ ਹੱਕ ਬਹਾਲ ਕਰਨ ਦੀ ਗੱਲ ਹੈ। ਜਿਹੜੀਆਂ ਕੁਛ ਫਸਲਾਂ ਮੂੰਗੀ ਹੈ, ਮੱਕੀ ਹੈ, ਬਾਸਮਤੀ ਹੈ, ਮਟਰ ਹੈ ਅਤੇ ਆਲੂ, ਇਹਨਾਂ ਦੀ ਜਿਹੜੀ MSP 'ਤੇ ਖਰੀਦ ਦੀ ਗੱਲ ਹੈ, ਇਹਦੇ ਨਾਲ ਹੀ ਪੈਨਸ਼ਨ ਦੀ ਗੱਲ ਹੈ, ਇਹਦੇ ਨਾਲ ਹੀ ਕਰਜ਼ਾ ਮੁਕਤੀ ਵਾਸਤੇ ਜੋ ਨਬਾਰਡ ਹੈ ਜਾਂ ਕੋਆਪਰੇਟਿਵ ਬੈਂਕ ਹੈ, ਉਹਨਾਂ ਦਾ ਇੱਕ ਯਕਤ ਜਿਹੜਾ ਕਰਜ਼ਾ ਮਾਫ ਹੋਣਾ ਚਾਹੀਦਾ। ਇਹ ਮੁੱਖ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੇ।
ਧਰਨਾ ਕਦੋਂ ਵੀ ਜਾਰੀ ਰਹੂਗਾ?
ਧਰਨਾ ਇਹ ਅੱਜ ਤਾਂ 3 ਵਜੇ ਤੱਕ ਹੋਊਗਾ, ਇਸ ਤੋਂ ਬਾਅਦ ਅਸੀਂ ਨਵਾਂ।
ਇਹ ਵੱਡਾ ਐਲਾਨ ਕੀਤਾ ਸੀ ਕਿ ਮੰਤਰੀਆਂ ਤੇ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਨਾਂ ਦੇ ਘਰਾਂ ਦੇ ਬਾਹਰ ਮੋਰਚਾ ਲਾਵਾਂਗੇ, ਤਾਂ ਅੱਜ ਮੋਰਚਾ ਲਾ ਦਿੱਤਾ। ਵੱਖੋ ਵੱਖਰੇ ਪੰਜਾਬ ਜਿਹੜੇ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਨੇ ਜਿਹੜੇ ਵੀ ਉਹਨਾਂ ਦੇ ਘਰਾਂ ਦੇ ਬਾਹਰ ਡਟੇ ਰਹੇ। ਤਾਂ ਪਟਿਆਲਾ ਦੇ ਵਿੱਚ ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਘਰ ਦੇ ਬਾਹਰ ਜੋ ਮੋਰਚਾ ਲਗਾ ਕੇ ਬੈਠੇ ਨੇ ਕਿਸਾਨ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਤੁਸੀਂ ਵੀ ਸੁਣ ਲਓ। ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਜੋ ਵਰਤਾਰਾ ਪੰਜਾਬ ਦੀ ਪੁਲਿਸ ਨੇ, ਪੰਜਾਬ ਦੀ ਸਰਕਾਰ ਨੇ ਕੀਤਾ ਜਦੋਂ ਅਸੀਂ 5 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਚੰਡੀਗੜ੍ਹ ਕੂਚ ਕਰ ਰਹੇ ਸੀ, ਤਾਂ ਉਸੇ ਦਾ ਰੋਸ ਆ ਸਾਨੂੰ, ਉਸੇ ਦੇ ਕਰਕੇ ਅਸੀਂ ਅੱਜ ਇਹਨਾਂ ਵਿਧਾਇਕਾਂ ਤੇ ਮੰਤਰੀਆਂ ਦੇ ਘਰਾਂ ਦੇ ਬਾਹਰ ਮੋਰਚੇ ਲਾ ਕੇ ਬੈਠੇ ਹਾਂ। ਕਹਿੰਦੇ ਇਹਨਾਂ ਨੂੰ ਵੀ ਪਤਾ ਲੱਗੇ, ਜਿਵੇਂ ਸਾਨੂੰ ਘਰਾਂ ਦੇ ਵਿੱਚ ਡੱਕਿਆ ਸੀ ਉਵੇਂ ਅਸੀਂ ਇਹਨਾਂ ਦੇ ਵੀ ਹੁਣ ਘਰਾਂ ਦੇ ਬਾਹਰ ਮੋਰਚਾ ਲਾ ਲਿਆ, ਰੋਸ ਮੁਜ਼ਾਹਰਾ ਕਰ ਰਹੇ ਹਾਂ। ਪਰ ਆਖਰ ਕੀ ਇਹ ਰੋਸ ਮੁਜ਼ਾਹਰਾ ਇਹਨਾਂ ਮੰਤਰੀਆਂ ਤੇ ਲੀਡਰਾਂ ਦੇ ਘਰਾਂ ਦੇ ਬਾਹਰ ਕਰਨ ਤੋਂ ਬਾਅਦ ਪੰਜਾਬ ਦੀ ਸਰਕਾਰ ਕੋਈ ਸੱਦਾ ਦੇਵੇਗੀ ਕਿਸਾਨਾਂ ਨੂੰ, ਕੋਈ ਮੀਟਿੰਗ ਦੇ ਲਈ ਸਮਾਂ ਤੈਅ ਹੋਵੇਗਾ, ਕੋਈ ਤਰੀਕ ਤੈਅ ਹੋਵੇਗੀ, ਜਾਂ ਫਿਰ ਕੋਈ ਹੋਰ ਹੀ ਇਸ ਮੋਰਚੇ ਦਾ ਰੁਖ ਇਖਤਿਆਰ ਹੁੰਦਾ? ਕਿਉਂਕਿ ਜਿਸ ਤਰੀਕੇ ਦੇ ਨਾਲ ਮਾਨ ਸਰਕਾਰ ਐਕਸ਼ਨ ਮੋਡ ਦੇ ਵਿੱਚ ਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਐਕਸ਼ਨ ਮੋਡ ਦੇ ਵਿੱਚ ਆ, ਜਿਸ ਤਰੀਕੇ ਦੇ ਨਾਲ ਤਲਖੀ ਤੇਵਰ ਦੇਖਣ ਨੂੰ ਮਿਲ ਰਹੇ ਨੇ, ਤਾਂ ਕੀ ਲੱਗਦਾ ਕਿ ਗੱਲਬਾਤ ਸਿਰੇ